ਗੋਨੀਸ ਇਹ ਸਾਜੀ ਕੋ 7:05 ਦੇ 7:00 ਦੇ ਕਰੀਬ ਘਟਨਾ ਜੀ ਮੈਂ ਮਿਲਕ ਪਲਾਨਟ ਚ ਆਪਣੀ ਗੱਡੀ ਦਾ ਸੈਂਪਲ ਕਰਾ ਕੇ ਬਾਹਰ ਨੂੰ ਆ ਰਿਹਾ ਜੀ ਅਰ ਆਨ ਕੇ ਗੱਡੀ ਸਟਾਰਟ ਕੀਤੀ ਤੇ ਗੇਰ ਹੀ ਪਾਣ ਲੱਗਾ ਤੁਰ ਲੱਗੇ ਤੇ ਤਿੰਨ ਮੋਟੇ ਆਏ ਮੋਟਰਸਾਈਕਲ ਉੱਤ ਲੱਗੇ ਦਾ ਜੀ ਹੁਣ ਆਨ ਕੇ ਸਿੱਧੇ ਫਾਇਰ ਕੱਢਦੇ ਇੱਥੇ ਜੀ ਕਿੰਨੇ ਫਾਇਰ ਕੱਢੇ ਜੀ ਦੋ ਫਾਇਰ ਕੱਢੇ ਜੀ ਅੱਛਾ ਕੋਈ ਜਾਨੀ ਨੁਕਸਾਨ ਨਹੀਂ ਹੋਇਆ ਮੇ ਜਾਨੀ ਨੁਕਸਾਨ ਤੋਂ ਬਚਾਓ ਗਈ ਨਹੀਂ ਸੀ ਤੁਹਾਡੀ ਮੇਰੀ ਗੱਡੀ ਜੰਨ ਹੀ ਜੀ ਕੀ ਨੰਬਰ ਜੀ ਕੋਲੋਂ ਪੀਵੀ 35 ਏ ਐਫ 5409 ਤੇ ਹਮਲਾਵਰ ਕਿੱਧਰੋਂ ਆਏ ਸੀ ਕਿਧਰਲੀ ਸਾਈ ਫਾਟਕ ਵਾਲੀ ਸਾਈਡ ਨੂੰ ਚਲ ਗਏ ਅੱਛਾ ਕਿਸ ਚੀਜ਼ ਦੇ ਉੱਤੇ ਆਈ ਸੀ ਉਹ ਉਹ ਮੋਟਰਸਾਈਕਲ ਤੇ ਆਈ ਸੀ ਕੋਈ ਪਛਾਣ ਹੋਈ ਵੀ ਉਹਦੀ ਨਹੀਂ ਕੋਈ ਸਜੀ ਪਛਾਣ ਨਹੀਂ ਤੇ ਪੁਲਿਸ ਨੂੰ ਦੱਲਾ ਦਿੱਤੀ ਕੀ ਤੁਸੀਂ ਹਾਂਜੀ ਹਾਂਜੀ ਕੀ ਮੰਗ ਕਰਦੇ ਹੋ ਮੰਗਿਆ ਸੀ ਜੀ ਹਾਜੀ ਕਿ ਗੱਡੀ ਕੁੜੀ ਨਾਲੇ ਸਮਾਰਟ ਫੋਨ ਸਾਡਾ ਵਾਪਸ ਆ ਜੀ ਹੋਰ ਕੁਝ ਨਹੀਂ ਕੀ ਨਾਮ ਤੁਹਾਡਾ ਹਰਪ੍ਰੀਤ ਸਿੰਘ ਜੀ ਗੱਲ ਕੁਝ ਨਹੀਂ ਭਾਈ ਹੁਣਾਂ ਇੱਥੇ ਗੱਡੀ ਸਟਾਰਟ ਕੀਤੀ ਸੀਗੀ ਘਰ ਨੂੰ ਜਾਂਦੇ ਪਏ ਸੀ ਤੇ ਮੈਂ ਮੇਰਾ ਸਾਮਾਨ ਦੁਕਾਨ ਦੇ ਅੰਦਰ ਹੈਗਾ ਮੈਂ ਉਹ ਲੈ ਕੇ ਇਹ ਵਾਲੀ ਗੱਡੀ ਲੈ ਕੇ ਜਾਣਾ ਹੈਗਾ ਤੇ ਮੈਂ ਹਜੇ ਇੱਥੇ ਪੁੱਜਿਆ ਤੇ ਉਹਨਾਂ ਨੇ ਫਾਇਰ ਕਰ ਦਿੱਤੇ ਇਹਨੂੰ ਕਿੰਨੇ ਵਾਰ ਹੋਏ ਦੋ ਫੇਰ ਤੇ ਕੁਝ ਚਾ ਲਈ ਨਹੀਂ ਪਸੰਦ ਨਹੀਂ ਆਇਆ ਨਹੀਂ ਨਹੀਂ ਸਰ ਤੇ ਕੀ ਫਿਰ ਉਸ ਤੋਂ ਬਾਅਦ ਕੀ ਹੋਇਆ ਉਸ ਤੋਂ ਬਾਅਦ ਉਹਨਾਂ ਨੇ ਗੱਡੀ ਸਟਾਰਟ ਕੀਤੀ ਇਧਰ ਲਈ ਸੈਨੂ ਚਲੇ ਗਏ ਅੱਛਾ ਨਤੀਰ ਆਏ ਕਾਦੇ ਤੇ ਹੀ ਕਿਤੇ ਇੱਕ ਆਦੇ ਤੇ ਮੋਟਰਸਾਈਕਲ ਤੇ ਆਏ ਮੋਟਰਸਾਈਕਲ ਉਧਰ ਲੱਗੇ ਜੇ ਇੱਕ ਆਦੇ ਤੇ ਗਏ ਗੱਡੀ ਤੇ ਗੱਡੀ ਕਿਤੇ ਸਕੂਲ ਨੂੰ ਲੱਗਣਾ ਗੱਡੀ ਭਾਈ ਦੀ ਹਰਪ੍ਰੀਤ ਜੀ ਅੱਛਾ ਕੰਨ ਮੈਂ ਲੁੱਟ ਦੀ ਨਹੀਂ ਇਹਨਾਂ ਨਾਲੇ ਹਾਂਜੀ ਭਾਈ ਲੁੱਟ ਕਰਨ ਮੱਤੇ ਆਏ ਲੱਗਦਾ ਪਤਾ ਨਹੀਂ ਜੀ ਉਹਨਾਂ ਦਾ ਇਹ ਨਹੀਂ ਕਹਿ ਸਕਦੇ ਕੋਈ ਨੁਕਸਾਨ ਤਾਂ ਨਹੀਂ ਹੋਇਆ ਕੋਈ ਨਹੀਂ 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 ਸਰ ਕੋਈ ਨੁਕ ਈ ਮੰਗ ਕਰਦੇ ਹਾਂ ਮੰਗ ਸਰ ਇਹ ਵੀ ਆਪੀ ਸਾਡਾ ਕੇਸ ਹਲਕੀਤਾ ਜਾਏ ਕੋ ਉਹਨਾਂ ਫੜਿਆ ਜਾ ਜਲਦੀ ਜਲਦੀ ਤੋਂ ਕਰੀਬ ਕੋਈ 10 ਮਿੰਟ ਪਹਿਲਾਂ ਹੀ ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਸੀ ਦਵਾਇਆ ਕੰਟਰੋਲ ਰੂਮ ਕਿ ਇੱਥੇ ਕੋਈ ਗੱਡੀ ਸਨੇਚ ਹੋਈ ਆ ਵੇਰਕਾ ਪਲਾਂਟ ਦੇ ਬਿਲਕੁਲ ਸਾਹਮਣੇ ਜੋ ਅਸੀਂ ਇਮੀਡੀਏਟਲੀ ਇੱਥੇ ਆਏ ਸਾਡੇ ਸੀਨੀਅਰ ਅਫਸਰ ਵੀ ਇੱਥੇ ਮੌਕੇ ਅੱਗੇ ਮੌਕਾ ਵੇਖਿਆ ਇੱਥੇ ਹਰਪ੍ਰੀਤ ਸਿੰਘ ਜਿਹੜੇ ਕਿ ਇੱਕ ਅੰਦਰ ਪ੍ਰਾਈਵੇਟ ਕੰਮ ਕਰਦੇ ਨੇ ਔਰ ਉਹ ਅੰਦਰੋਂ ਬਾਹਰ ਨਿਕਲੇ ਸੀ ਨਿਕਲ ਰਹੇ ਸੀਗੇ ਇਹੇ ਵੇਰ ਦਾ ਪਲਾਟ ਤੋਂ ਉਹਨਾਂ ਦੀ ਗੱਡੀ ਬਾਹਰ ਲੱਗੀ ਹੋਈ ਸੀ ਜੈਨ ਜਿਹਦਾ ਨੰਬਰ ਹੈਗਾ ਪੀਵੀ 35 ਏਫ 5409 ਸਿਲਵਰ ਕਲਰ ਦੀ ਗੱਡੀ ਸੀਗੀ ਔਰ ਇਹਨਾਂ ਦੇ ਦੱਸਣ ਮੁਤਾਬਕ ਹੈ ਕਿ ਜਦੋਂ ਉਹ ਗੱਡੀ ਦੇ ਵਿੱਚ ਸਟਾਰਟ ਕਰ ਰਹੇ ਸੀਗੇ ਗੱਡੀ ਤੇ ਕੁਝ ਤਿੰਨ ਨੌ ਨੌਜਵਾਨ ਆਏ ਨੇ ਔਰ ਉਹਨਾਂ ਨੌਜਵਾਨਾਂ ਨੇ ਹਵਾਈ ਫਾਇਰ ਕਰਕੇ ਔਰ ਇਹਨਾਂ ਤੋਂ ਗੱਡੀ ਖੋਲੀਏ ਉਸ ਵੇ ਅਸੀਂ ਇਮੀਡੀਏਟਲੀ ਮੌਕੇ ਤੇ ਆ ਗਏ ਆ ਉੱਥੇ ਜਿਹੜਾ ਗੱਡੀ ਦੀ ਫਾਇਰ ਹੋਈ ਇਹਨਾਂ ਦੇ ਅਸਰ ਮਿਲ ਆਪਕੀ ਦੋ ਦੋ ਫਾਇਰ ਹੋਏ ਨੇ ਔਰ ਅਸੀਂ ਇਹਨਾਂ ਦਾ ਜਿਹੜਾ ਬਾਈਕ ਤੇ ਆਏ ਸੀ ਉਹ ਬਾਈਕ ਅੱਥੀ ਹੈਗੀ ਆ ਅਸੀਂ ਉਹ ਤੋਂ ਵੀ ਤਫਤੀਸ਼ ਸ਼ੁਰੂ ਕਰ ਦਿੱਤੀ ਹੈ ਔਰ ਬਾਈਕ ਦਾ ਜਿਹੜਾ ਨੰਬਰ ਆ ਉਹ ਡਿਸਟਾਰਟਡ ਜਾਂ ਨੰਬਰ ਆ ਉਹ ਬਹੁਤਾ ਕਲੀਅਰ ਨੰਬਰ ਨਹੀਂ ਲਿਖਿਆ ਹੋਇਆ ਜਿਹੜਾ ਜਿਹੜੀ ਗੱਡੀ ਖੋਈ ਗਈ ਹੈ ਉਹਦਾ ਨੰਬਰ ਮੈਂ ਫਿਰ ਦੁਬਾਰਾ ਬੋਲ ਰਿਹਾ ਪੀਬੀ 035 ਐਫ 5409 ਸਿਲਵਰ ਕਲਰ ਦੀ ਜਨ ਹੈਗੀ ਆ ਔਰ ਅਸੀਂ ਇਮੀਡੀਏਟਲੀ ਹੁਣੇ ਮੁਕੱਦਮਾ ਦਰਜ ਕਰਕੇ ਤਬਦੀਸ਼ ਸ਼ੁਰੂ ਕਰ ਦਿੱਤੀ ਹੈ ਸਾਰੇ ਕੰਟਰੋਲ ਦੇ ਥਰੂ ਸਾਰੇ ਪਾਸੇ ਜਿਹੜਾ ਅਲਰਟ ਜਾਰੀ ਕਰ ਦਿੱਤਾ ਗਿਆ ਉਹ ਸਾਰੇ ਗਰੁੱਪਸ ਦੇ ਵਿੱਚ ਜਿਹੜਾ ਪੁਲਿਸ ਦੇ ਗਰੁੱਪਸ ਹੈਗੇ ਸਾਰਿਆਂ ਦੇ ਵਿੱਚ ਜਿਹੜਾ ਨੰਬਰ ਹੈਗਾ ਗੱਡੀ ਦਾ ਉਹ ਪਾ ਦਿੱਤਾ ਗਿਆ ਅਸੀਂ ਬਹੁਤ ਜਲਦੀ ਇਹਨੂੰ ਟ੍ਰੇਸ ਕਰਕੇ ਤੇ ਦੋਸ਼ੀਆਂ ਨੂੰ ਜਿਹੜਾ ਕਾੜੀ ਤੋਂ ਕਾੜੀ ਸਜ਼ਾ ਜਵਾਬ ਸਭ ਕੋਈ ਜਾਨੀ ਨੁਕਸਾਨਤ ਨਹੀਂ ਹੋਇਆ ਜੀ ਕੋਈ ਨਹੀਂ ਕੋਈ ਜਾਨੀ ਨੁਕਸਾਨ ਨਹੀਂ ਹੋਇਆ ਲੱਕੀਲੀ ਔਰ ਬਾਕੀ ਹੁਣ ਆਗੇ ਹੈ ਅਸੀਂ ਦੇਖ ਲੈਣੇ ਚਾਕੇ ਗੁਰੂ ਠੀਕ ਹੈ